ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਸ਼ਕਰੀ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਸਰਹਾਲੀ ਤੋਂ ਬਿਲਕੁਲ ਨਜ਼ਦੀਕ ਪਿੰਡ ਸ਼ਕਰੀ ਆ, ਕੋਈ ਦੋ ਤਿੰਨ ਕਿਲੋਮੀਟਰ ਦੀ ਦੂਰੀ ਤੇ। ਪੱਟੀ ਵੀ ਉੱਥੋਂ ਥੋੜੀ ਦੂਰੀ ਤੇ, ਕੋਈ ਅੱਠ ਸੱਤ ਕਿਲੋਮੀਟਰ ਦੀ ਦੂਰੀ ਪੱਟੀ ਸ਼ਹਿਰ ਦੀ ਆ। ਸੋ ਨਾਲ ਲੱਗਦੇ ਪਿੰਡ ਦਰਗਾਹਪੁਰ, ਠੱਠੀਆਂ ਮਹੰਤਾਂ, ਜੱਲੇਵਾਲ, ਸਰਹਾਲੀ ਮੰਡ, ਇਹ ਪਿੰਡ ਲਾਗੇ ਲਾਗੇ ਆ। ਤੇ ਵੀਰ ਸਤਨਾਮ ਸਿੰਘ ਉਹਨਾਂ ਦੇ ਕੋਲ ਆਏ ਆ, ਠੀਕ ਆ ਜੀ। ਸੋ ਸਾਰੇ ਭਰਾਵਾਂ ਨੂੰ ਪਤਾ ਹੀ ਆ ਪਸ਼ੂ ਵਪਾਰ ਦਾ ਕਿੱਤਾ ਵੀਰ ਦਾ, ਰੂਟੀਨ ਦੇ ਵਿੱਚ ਹੀ ਇਹਨਾਂ ਦੇ ਕੋਲ ਮਾਲ ਆਉਂਦਾ ਰਹਿੰਦਾ ਵਿਕਰੀ ਵਾਲਾ। ਅੱਜ ਇਸ ਵੀਡੀਓ ਦੇ ਵਿੱਚ ਇੱਕ ਆਪਾਂ ਤੁਹਾਨੂੰ ਟੁੱਕੀ ਜਿਹੜੀ ਬਿਲਕੁਲ ਗੱਭਣ ਤਿਆਰ ਇੱਕ ਵੈੜ ਦਿਖਾ ਦਿਆਂਗੇ ਤੇ ਇੱਕ ਸੂਈ ਸਵਾਈ ਆ, ਦੋ ਤੋਕੜ ਗੱਭਣ। ਸੋ ਤਰੀਕ ਅੱਜ ਤੁਸੀਂ ਨੋਟ ਕਰ ਲਓ ਤੀਹ ਸਤੰਬਰ ਤੇ ਸਮਾਂ ਕੋਈ ਦੁਪਹਿਰ ਦੇ ਦੋ ਢਾਈ ਵਜੇ ਦਾ। ਪੂਰੀ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਵੀਰ ਸਤਨਾਮ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਕਾਇਮ ਸਿੱਤਾ ਸ਼ੁਕਰ।
ਹਾਂਜੀ, ਬੜੇ ਕਿਰਪਾ ਮਾਲਕ ਦੀ ਜੀ।
ਹੋਰ ਕਾਕੇ ਕੀ ਹਾਲ ਨੇ?
ਹਾਂਜੀ, ਸਤਿ ਸ਼੍ਰੀ ਅਕਾਲ ਬੇਟੇ।
ਸਤਿ ਸ੍ਰੀ ਅਕਾਲ ਭਰਾ ਪੁੱਤ। ਸਤਿ ਸ੍ਰੀ ਅਕਾਲ ਜੀ। ਹੋਰ ਸਤਨਾਮ ਠੀਕ ਠਾਕ?
ਵਧੀਆ ਭਾਈ, ਠੀਕ ਠਾਕ, ਬਸ ਤੁਸੀਂ ਸੁਣਾਓ।
ਓਕੇ ਸਤਨਾਮ ਵੀਰੇ, ਅੱਜ ਐਨੀਮਲ ਨਗਾਂ ਦੀ ਗੱਲ ਕਰੀਏ, ਜਿੱਦਾਂ ਆਪਾਂ ਦੱਸ ਹੀ ਦਿੱਤਾ
ਹਾਂਜੀ, ਅੱਜ ਭਾਈ ਆਪਣੇ ਕੋਲ ਚਾਰ ਨਗ ਆ ਜੀ।
ਵੀ ਦੋ ਤੋਕੜ ਗੱਭਣ ਆਪਣੇ ਕੋਲ ਵਹਿੜਾਂ
ਹਾਂਜੀ, ਦੋ ਤੋਕੜ ਗੱਭਣ ਤੇ ਇੱਕ ਸੂਈ ਆ ਤੇ ਇੱਕ ਗੱਭਣ ਤਿਆਰੀ ਹੈ।
ਆ, ਇੱਕ ਗੱਭਣ ਤਿਆਰੀ ਜੀ ਆ, ਇੱਕ ਸੂਈ ਸਵਾਈ ਵੈੜ ਆ, ਠੀਕ ਆ ਜੀ।
ਹਾਂਜੀ
ਸੋ ਇਹ ਚਾਰ ਨਗ ਆ, ਠੀਕ ਆ ਜੀ। ਚੌਂ ਨਗਾਂ ਦੀ ਡਿਟੇਲ ਤੁਹਾਨੂੰ ਮਿਲੂਗੀ ਵੀਡੀਓ ਦੇ ਵਿੱਚ। ਵੀਡੀਓ ਨੂੰ ਐਂਡ ਤੱਕ ਮੇਰਾ ਵੀਰ ਦੇਖਿਆ ਜੀ। ਬਿਲਕੁਲ ਛੋਟੇ ਛੋਟੇ ਮੁੱਲ ਆ, ਭਾਅ ਪੜਤੇ ਬੜੇ ਜਾਇਜ਼ ਆ। ਕਿਸੇ ਭਰਾ ਨੇ, ਚਲੋ ਹਮੇਸ਼ਾ ਹੀ ਆਪਾਂ ਗੱਲ ਕਰਦੇ ਆ, ਥੋੜੇ ਪੈਸੇ ਖਰਚ ਕਰਨੇ ਆ, ਤੁਹਾਡੇ ਮਤਲਬ ਦਾ ਮਾਲ ਅੱਜ ਇਸ ਘਰੋਂ ਆਪਾਂ ਤੁਹਾਨੂੰ ਦਿਖਾ ਦਾਂਗੇ। ਲੈ ਵੀ ਸਤਨਾਮ, ਸ਼ੁਰੂਆਤ ਵੀਰੇ ਕਰਦੇ ਆ। ਪਹਿਲਾਂ ਜਿਹੜੀ ਇਹ ਆਪਣੇ ਕੋਲ ਸੂਈ ਸਵਾਈ ਆ,
ਹਾਂਜੀ, ਸ਼ੁਰੂਆਤ ਭਾਈ ਇਹ ਤੋਂ ਕਰ ਲਓ।
ਮਗਰ ਵੱਛੀ ਆ, ਠੀਕ ਆ ਜੀ,
ਇਹ ਮੇਰੇ ਮਗਰ ਵੱਛੀ ਜੇ, ਇਹ ਥੱਲੇ ਬਾਰਾਂ ਲੀਟਰ ਦੁੱਧ ਜੇ ਪੱਕਾ ਜਿਹੜਾ ਜਿਹੜਾ ਆਪਾਂ ਚੋ ਲੈਣਾ।
ਬਾਰਾਂ ਲੀਟਰ। ਹੂੰ
ਹਾਂਜੀ, ਉਹ ਇਹਦਾ ਬੱਚਾ ਜੇ, ਕੋਈ ਕੋਈ ਵੀਹਾਂ ਦਾ ਮੰਨ ਲੇ, ਕੋਈ ਪੰਦਰਾਂ ਦਾ ਮੰਨ ਲੇ, ਆਪਦੀ ਮਰਜ਼ੀ ਨਾਲ ਕੋਈ ਜਿੰਨਾ ਮਰਜ਼ੀ ਮੰਨ ਲੇ।
ਠੀਕ ਆ। ਮਗਰ ਵੱਛੀ ਦਿਖਾ ਦਿਓ। ਹਾਂਜੀ ਠੀਕ ਆ। ਲਓ ਜੀ, ਮਗਰ ਦੇ ਵੱਛੀ ਆ, ਫੀਮੇਲ ਕਾਫ, ਨਿਗਾਹ ਮਾਰੋ।
ਹਾਂਜੀ
ਕੋਈ ਪੱਚੀਆਂ ਦਿਨਾਂ ਦਾ ਬੱਚਾ ਮੰਨ ਲਓ, ਠੀਕ ਆ ਜੀ, ਕੋਈ ਅਠਾਈਆਂ ਦਿਨਾਂ ਦਾ ਮੰਨ ਲਓ, ਠੀਕ ਹੈ ਜੀ। ਪੱਕੀ ਬੱਚਾ ਜਿਹੜਾ ਆਪਾਂ ਵਿੱਚੇ ਤੁਹਾਨੂੰ ਦਿਖਾ ਦੇਣਾ, ਇੱਥੋਂ ਤੁਸੀਂ ਆਈਡੀਆ ਲਾ ਲਿਆ ਜੀ। ਇੱਧਰ ਕੈਮਰਾ ਮਾਰ ਕੇ ਜਸ਼ਨ ਇੱਧਰ ਵਿਖਾ ਇੱਕ ਵਾਰੀ ਤਸੱਲੀ ਦੇ ਨਾਲ। ਅਡਰ ਲੇਵੇ ਦੀ ਇੱਕ ਵਾਰੀ ਕੁਆਲਿਟੀ ਦਿਖਾ ਦੇ। ਕੱਦ ਇਸ ਵੈੜ ਦਾ ਵੱਡਾ ਹੈ, ਠੀਕ ਆ ਜੀ, ਵੱਡੀ ਹਾਈਟ ਕੱਦ ਦੇ ਵਿੱਚ। ਸੂਆ ਦੂਜਾ ਹੀ ਹੋਊਗੀ ਨਾ?
ਹਾਂਜੀ, ਸੂਆ ਦੂਜਾ ਹੀ ਹੈ ਜੀ।
ਸੂਆ ਦੂਜਾ।
ਹਾਂਜੀ, ਬਾਕੀ ਆ ਵੇਖੋ ਚੱਕਰ ਨਹੀਂ ਆ, ਠੰਡੀ ਮਿੱਸੀ, ਬਾਕੀ ਥਣ ਥੁਣ ਬਹੁਤ ਵਧੀਆ ਲੱਗਾ ਵੇਖੋ, ਆਹ ਵੇਖੋ ਜੀ।
ਬਾਕੀ ਐ ਠੰਡੀ ਮਿੱਠੀ ਉਤਰਾ ਪੂਰੀ। ਹਾਂ ਆਹ ਦੇਖੋ, ਆਹ ਦੇਖੋ, ਕਰੋ ਚੈੱਕ, ਠੀਕ ਆ ਜੀ। ਸੋ ਐ ਠੰਡੀ ਮਿੱਠੀ ਧੀਰੀ ਕਰਮਾਂ ਵਾਲੀ, ਆਹ ਦੇਖੋ ਜੀ।
ਹਾਂਜੀ
ਸੋ ਬਾਰਾਂ ਕਿਲੋ ਇਸ ਵਕਤ ਜਿਹੜਾ ਹਾਜ਼ਰ ਆ।
ਭਾਜੀ, ਬਾਰਾਂ ਕਿਲੋ ਨੈਟ ਦੁੱਧ ਦੇ ਥੱਲੇ ਆਪਾਂ ਚਵਾ ਦਾਂਗੇ।
ਠੀਕ ਆ ਵੀਰੇ।
ਹਾਂਜੀ,
ਸਤਨਾਮ ਖੋਲ ਕੇ ਇੱਕ ਵਾਰੀ ਮਾੜਾ ਤੋੜ ਕੇ ਦਿਖਾ ਦੇ। ਸੋ ਬਾਰਾਂ ਲੀਟਰ ਜਿਹੜਾ ਦੋਸਤੋ ਦੁੱਧ, ਜਿਹੜਾ ਹੁਣ ਬਿਲਕੁਲ ਚਵਾਈ ਵਾਲਾ ਦੁੱਧ ਆ, ਚਾਹੇ ਠੰਡਾ ਕਰਕੇ ਕਹਿ ਲਓ, ਭਾਂਡੇ 'ਚ ਪੈਣ ਵਾਲੇ ਦੁੱਧ ਦੀ ਆਪਾਂ ਗੱਲ ਕਰਦੇ ਆ। ਥਣ ਹੱਥੀ ਮੁੱਠੀ ਵਾਲਾ, ਬਾਕੀ ਸਪੇਸ ਗੈਪ ਆਪਸੀ ਥਣਾਂ ਦੇ ਵਿੱਚ ਚੰਗਾ ਆ। ਮੇਰੇ ਵੀਰ ਇੱਕ ਵਾਰੀ ਨਿਗਾਹ ਦੇ ਵਿੱਚੋਂ ਕੱਢੋ। ਕੱਦ ਹਾਈਟ ਵੱਡਾ ਪੂਰਾ, ਵਾਈਟ ਰੰਗ ਦੇ ਵਿੱਚ ਆ, ਕੁਝ ਕੁ ਜਿਹੜੇ ਬਲੈਕ ਸਪੋਰਟ ਡਾਟ ਜਿਹੜੇ ਤੁਹਾਨੂੰ ਉੱਪਰ ਪਿੰਡੇ ਤੇ ਨਜ਼ਰ ਆਉਣਗੇ।
ਬਾਕੀ ਚੰਗੀ ਭਾਜੀ ਵੱਛੀ ਜਿੰਨੀ ਵੀ ਹੈ ਵੱਡੀ ਹੈ, ਕੱਦ ਕਾਠ ਵੀ ਪੂਰਾ।
ਠੀਕ ਆ ਜੀ। ਹਾਂ, ਇਹਨੂੰ ਸਤਨਾਮ ਲੰਬਾ ਤੋਰਦੀ ਇੱਧਰ।
ਲਓ ਜੀ, ਠੀਕ ਆ ਜੀ। ਸੋ ਹਾਈਟ ਲੈਂਥ ਵਾਲੀ ਵੈੜ ਆ, ਠੀਕ ਆ ਜੀ। ਕੋਈ ਛੋਟਾ ਜਿਹਾ ਕੱਦ ਮੰਨ ਕੇ ਬੇਸ਼ੱਕ ਨਾ ਸੌਦਾ ਕਰਿਓ, ਕਿਉਂਕਿ ਹਰੇਕ ਭਰਾ ਆਪਣੇ ਨੂੰ ਹੁੰਦਾ ਵੀ ਹਾਈਟ ਕੱਦ ਕਿੱਡਾ ਹੈ, ਦੂਰੋਂ ਨੇੜਿਓਂ ਅਸੀਂ ਤੁਰਨਾ ਤੇ ਕੱਦ ਵੱਡਾ ਦੋਸਤੋ ਇਸ ਵੈੜ ਦਾ। ਸੋ ਢਾਂਚਾ ਆਪਾਂ ਬਿਲਕੁਲ ਤੁਹਾਨੂੰ ਦਿਖਾ ਰਹੇ ਹਾਂ। ਬਾਰਾਂ ਕਿਲੋ ਇਸ ਵਕਤ ਇਹਦੇ ਥੱਲੇ ਦੁੱਧ। ਬਾਕੀ ਭੂਰ ਛਿੱਟਾ ਕਿਸੇ ਰਕਮ ਦੀ ਕੋਈ ਗੱਲਬਾਤ ਉਹ ਆਪਾਂ ਵਿੱਚੇ ਕਲੀਅਰ ਕਰ ਲੈਨੇ ਆ। ਹਾਂ, ਆ ਦੇਖੋ,
ਗਾੜੀਆਂ ਗਾੜੀਆਂ ਮਾਰਦੇ, ਮਗਲੀਆਂ ਮਾਰਦੇ ਮਾਰਦੇ।
ਹਾਂ ਆ ਮਾਰ ਦਿਓ ਧਾਰਾਂ ਦੋ ਦੋ।
ਬਾਕੀ ਭਾਈ ਠੰਡੀ ਸੀ ਲਿਆ ਉਦਾਂ ਵਿਚਾਰ ਵਿਖਾ ਦਿੰਦੇ ਆਪਾਂ ਮਾਰ ਕੇ ਧਾਰਾਂ।
ਆ ਦੇਖੋ ਜੀ, ਆ ਕੋਈ ਗੱਲ ਨਹੀਂ, ਮਾਰ ਦਿਓ ਦੋ ਦੋ ਚਾਰ ਚਾਰ ਧਾਰਾਂ। ਆ ਦੇਖੋ ਜੀ। ਲਓ ਜੀ, ਇਹ ਅਗਲੇ ਥਣਾਂ ਦੀ ਚਵਾਈ ਤੁਹਾਨੂੰ ਚੈੱਕ ਕਰਾ ਦਿੰਦੇ ਆ।
ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਭੂਰ ਛਿੱਟਾ ਕਿਸੇ ਰਕਮ ਦੀ ਕੋਈ ਗੱਲਬਾਤ ਨਹੀਂ ਗੀ। ਆ ਦੇਖੋ, ਬਹੁਤ ਵਧੀਆ। ਸੋ ਚਵਾਈ ਚੰਗੀ ਆ ਕਰਮ ਵਾਲੀ ਦੀ, ਠੀਕ ਆ ਜੀ। ਬਾਕੀ ਜਿੱਦਾਂ ਮਰਜੀ।
ਹਾਂਜੀ, ਚਵਾਈ ਚੂਈ ਨਹੀਂ ਭਾਈ, ਕੋਈ ਥਣ ਕੋਈ ਆਵਾਜ਼ ਨਹੀਂ, ਕੋਈ ਘਾਟ ਨਹੀਂ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਹਾਂ,
ਚਵਾਈ ਚੂਈ ਐ ਓਕੇ ਰਿਪੋਰਟ ਸਾਰੀ।
ਠੀਕ ਆ ਜੀ,
ਬਾਕੀ ਆ ਠੰਡੀ ਸੀਲ, ਕੋਈ ਵੰਗਾ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ। ਆ ਵੇਖੋ, ਥਣ ਵੀ ਬਹੁਤ ਵਧੀਆ ਲੱਗਾ ਵੇਖੋ,
ਠੀਕ ਆ, ਠੀਕ ਆ, ਠੀਕ ਆ,
ਕੋਈ ਸਾਂਗ ਨਹੀਂ, ਕੋਈ ਲੈਣਾ ਦੇਣਾ ਨਹੀਂ।
ਠੀਕ ਆ। ਓਕੇ ਸਤਨਾਮ, ਕੀ ਮੁੱਲ ਵੀਰੇ, ਕੀ ਡਿਮਾਂਡ ਰਹੂਗੀ ਇਹਦੀ?
ਮੁੱਲ ਹੈ ਭਾਈ ਚੱਲ ਦੇ ਦਈਏ ਚਾਲੀ ਦੀ।
ਚਾਲੀ ਦੀ ਦੇ ਦੇ। ਬਾਕੀ ਮਾਲ ਪਹਿਲਾਂ ਹੀ ਆਪਣਾ ਹੁੰਦਾ ਵੀ ਜਿਹੜਾ ਜਿਵੇਂ ਫਿਲਮ ਦੀਆਂ ਟਿਕਟਾਂ ਵਿਕਦੀਆਂ।
ਨਹੀਂ ਨਹੀਂ, ਆਪਾਂ ਭਾਜੀ ਰੇਟ ਉਹ ਕਰਨ ਜਿਹੜੇ ਆਪਾਂ ਲੈ ਹੀ ਲੈਣੇ ਆ।
ਹਾਂਜੀ,
ਪੈਂਤੀ ਦੇ ਦਈਏ।
ਪੈਂਤੀ ਹਜ਼ਾਰ ਦੀ, ਪੈਂਤੀ ਹਜ਼ਾਰ ਦੀ ਦੇ ਦੇ। ਹੋਰ ਵੀ ਜੇਕਰ ਕੋਈ ਕਸਰ ਕੁਸਰ ਨਿਕਲਦੀ ਕੱਢ ਦੇ।
ਇਹ ਭਾਜੀ ਆਪਾਂ ਜੱਸ ਨੂੰ ਹੀ ਬੱਤੀ ਹਜ਼ਾਰ ਦੀ ਦੇ ਦਾਂਗੇ।
ਬੱਤੀ ਹਜ਼ਾਰ ਦੀ, ਠੀਕ ਹੈ ਭਰਾ।
ਹਾਂਜੀ ਹਾਂਜੀ
ਲਓ ਵੀ ਬੱਤੀ ਹਜ਼ਾਰ ਦੀ ਦੋਸਤੋ ਇਹ ਫਾਈਨਲ ਜਿਹੜੀ ਆ ਤੁਹਾਨੂੰ ਬੱਤੀ ਹਜ਼ਾਰ ਦੀ ਮਿਲ ਜੂਗੀ। ਵੀ ਜਿਹੜੀ ਹਾਂ ਨਾਲ ਇਹ ਰੇਟ ਹੀ ਆਪਾਂ ਪਾਵਾਂਗੇ ਵੀ ਬੱਤੀ ਹਜ਼ਾਰ ਵਾਲੇ
ਬਾਬਾ ਹਾਂ ਨਾਲੇ ਉਦਾਂ ਮੁੱਲ ਭਾਵੇਂ ਜਿੰਨਾ ਮਰਜੀ ਚਾਲੀ ਪੰਤਾਲੀ ਕਰੀਏ, ਤੁਹਾਨੂੰ ਪਤਾ ਵੈੜ ਵੱਡੀ ਆ ਤੇ ਆਪਾਂ ਬਿਲਕੁਲ ਮੁੱਲ ਉਹੀ ਪਾਇਆ ਜਿਹੜਾ ਲੈਣਾ।
ਆ। ਬਿਲਕੁਲ ਠੀਕ ਹੈ ਭਰਾ।
ਹਾਂਜੀ,
ਸੋ ਦੋਸਤੋ ਬਿਲਕੁਲ ਕਰ ਲਿਓ ਸੌਦਾ, ਜਾਇਜ਼ ਰੇਟ ਆ। ਅੱਗੇ ਸੈਕਿੰਡ ਨੰਬਰ ਤੇ ਆਪਾਂ ਤੁਹਾਨੂੰ ਇੱਧਰ ਦਿਖਾਉਣੇ ਆ, ਇਹ ਗੱਭਣ ਵੈੜ ਆ, ਠੀਕ ਆ।
ਇਹ ਭਾਜੀ ਵੱਛੀ ਗੱਭਣ ਆ, ਇਹ ਲੈ ਜੂ ਪੰਜ ਚਾਰ ਦਿਨ।
ਹਾਂਜੀ, ਤੇ ਚਾਰ ਪੰਜ ਕੁ ਦਿਨ ਸਮਾਂ ਅਜੇ ਨਰਮ ਹੈ ਵੀ।
ਹਾਂਜੀ ਹਾਂਜੀ,
ਬਾਕੀ ਆਈ ਖਲੋਤੀ ਆ ਪੰਜ ਚਾਰ ਦਿਨ, ਠੀਕ ਆ ਜੀ। ਕੋਈ ਬਹੁਤਾ ਲੰਮਾ ਚੌੜਾ ਕੰਮ ਨਹੀਂ।
ਬਾਕੀ ਠੰਡੀ ਸੀਲ ਇਹ ਵੀ ਆ ਵੇਖੋ।
ਸੋ ਇਧਰੋਂ ਇੱਕ ਵਾਰੀ ਆਪਾਂ ਤੁਹਾਨੂੰ ਢਿੱਲ ਲੇਵੇ ਦੇ ਵਿੱਚ ਦਿਖਾ ਦਿੰਨੇ ਆ।
ਆ ਵੇਖੋ,
ਸੋ ਢਿੱਲ ਢੁੱਲ ਕਾਫੀ ਆ ਲੇਵੇ ਦੇ ਵਿੱਚ, ਪੰਜਾਂ ਚੌਂ ਪੰਜਾਂ ਦਿਨਾਂ ਦੇ ਵਿੱਚ ਚਲੋ ਜਿੰਨਾ ਕੁ ਬਣਨਾ ਇਹਨੇ ਕਰਮ ਵਾਲੀ ਨੇ ਬਣ ਕੇ ਤਿਆਰ ਹੋ ਜੂ। ਹੈ ਪਹਿਲੇ ਕਿ ਦੂਜੇ?
ਇਹ ਭਾਈ ਦੂਜੇ ਆ ਜੀ।
ਦੂਜਾ ਹੀ ਸੂਆ, ਠੀਕ ਹੈ।
ਹਾਂਜੀ
ਬਾਕੀ ਰੰਗ ਬਲੈਕ ਆ, ਠੀਕ ਆ ਜੀ, ਕ੍ਰਾਸ ਬਰੀਡ ਆ।
ਹਾਂਜੀ ਹਾਂਜੀ,
ਸੋ ਚਾਰੇ ਥਣ ਕੋਈ ਫੋੜ ਛਾਂਗ ਨਹੀਂ ਗੀ। ਬਾਕੀ ਲੇਵੇ ਆਰਡਰ ਦੀ ਕੁਆਲਿਟੀ ਆਪਾਂ ਤੁਹਾਨੂੰ ਦਿਖਾ ਦਿੱਤੀ ਆ। ਮੁੱਠੀ ਵਾਲਾ ਥਣ ਬਾਹਰ ਕੱਢ ਕੇ ਤੋੜ ਕੇ ਦਿਖਾਉਣੇ ਆ ਤੁਹਾਨੂੰ। ਦੂਜਾ ਸੂਆ ਇਸ ਵੱਛੀ ਨੇ ਸੂਣਾ। ਆਹ ਦੇਖੋ ਜੀ, ਬਿਲਕੁਲ ਰੰਗ ਬਲੈਕ ਆ ਤਾਂ ਮੀਡੀਅਮ ਦਰਮਿਆਨੀ ਮੀਡੀਅਮ ਹਾਈਟ ਦੇ ਵਿੱਚ ਆ। ਜਿੱਦਾਂ ਕਿ ਆਪਾਂ ਜਰਸੀ ਬਰੀਡ ਦੇ ਵਿੱਚ ਵਹਿੜਾਂ ਦੇਖਦੇ ਆ, ਓਡਾ ਕੁ ਇਸ ਵਹਿੜ ਦਾ ਕੱਦ ਆ। ਪਰ ਗੋਲਾ ਗਾਲਾ ਤੁਸੀਂ ਮੇਰਾ ਵੀਰ ਚੈੱਕ ਕਰੋ।
ਗੋਲ ਗੱਲ ਭਾਈ ਚੰਗੀ ਹੈ, ਰਾਜੀ ਰੂਜੀ ਪੂਰੀ ਵੱਛੀ, ਪੂਰੀ ਫੁੱਲ
ਆ ਗੁਲਾਈ ਗਲੂਈ ਪੂਰੀ ਆ, ਰਾਜੀ ਆ, ਵਜਨ ਵਾਲੀ ਆ ਕਰਮਾਂ ਦੀ।
ਵਜਨ ਵਟਾ ਪੂਰਾ। ਬਾਕੀ ਨਵਾਂ ਆ ਗਿਆ, ਵਹਿੜ ਆ ਗਿਆ।
ਬਸ ਜੀ ਬਸ।
ਚਲੋ ਪਰੇ।
ਠੀਕ ਆ, ਓਕੇ ਸਤਨਾਮ, ਚੰਗੀ ਆ ਬੱਚੀ ਵੀਰ, ਬਾਕੀ ਭਰ ਜੂਗੀ ਹੋਰ ਪੰਜਾਂ ਚੌਂ ਦਿਨਾਂ ਦੇ ਵਿੱਚ ਥੱਲੇ।
ਹਾਂਜੀ, ਇਹ ਭਰ ਜਾਣੀ ਭਾਈ, ਚੱਡਾ ਪੂਰਾ ਬਣਾਊਗੀ। ਆ ਵੇਖੋ, ਇਹ ਢਿੱਲ ਢੁੱਲ ਬੜੀ ਪਈ ਆ।
ਹਾਂ ਬਿਲਕੁਲ।
ਹਾਂਜੀ,
ਤੇ ਕੀ ਮੁੱਲ ਕੀ ਡਿਮਾਂਡ ਦੀ ਆ ਵੀਰ?
ਮੁੱਲ ਇਹਦਾ ਭਾਜੀ ਭਾਵੇਂ ਚਾਲੀ ਕਰ ਲਈਏ, ਭਾਵੇਂ ਪੰਤਾਲੀ ਕਰ ਲਈਏ,
ਆ
ਚਾਲੀ ਨੂੰ ਹਜ਼ਾਰ ਛੱਡ ਦਾਂਗੇ।
ਉਨਤਾਲੀ ਦੀ ਗੱਲ ਉਹੀ ਕਰਦੀ ਆ ਵੀ ਜਿਹੜੀ ਬਸ ਪੱਥਰ ਤੇ ਲੀਕ ਵਾਲਾ ਕੰਮ, ਕੋਈ ਸੌ ਦੋ ਸੌ ਮੌਕੇ ਤੇ ਛੋੜ ਹੀ ਰਹਿ ਜੇ।
ਹਾਂਜੀ, ਇਹ ਭਾਜੀ ਫਿਰ ਜੈਸ ਨੂੰ ਸੈਂਤੀ ਹਜ਼ਾਰ ਦੀ ਆਪਾਂ ਦੇਣੀ ਆ ਵੈੜ।
ਸੈਂਤੀ ਹਜ਼ਾਰ ਦੀ।
ਹਾਂਜੀ
ਲੈ ਵੀ ਸੈਂਤੀ ਹਜ਼ਾਰ ਦੀ ਦੇ ਦੇ ਵੀਰੇ।
ਹਾਂਜੀ,
ਲਓ ਵੀ ਸੈਂਤੀ ਹਜ਼ਾਰ ਦੀ ਦੋਸਤੋ ਇਹ ਫਾਈਨਲ ਜਿਹੜੀ ਤੁਹਾਨੂੰ ਯੈਸ ਨੂੰ ਅੱਜ ਮਿਲਣੀ ਆ। ਬਾਕੀ ਤੁਹਾਡੇ ਸਾਹਮਣੇ ਆ ਪੂਰਾ ਸਟਰਕਚਰ ਤੁਸੀਂ ਦੇਖ ਲਿਆ, ਥੱਲਿਓਂ ਲੇਵੇ ਦੀ ਆਹ ਕੁਆਲਿਟੀ ਤੁਹਾਨੂੰ ਦਿਖਾਤੀ ਹੈ, ਥਣ ਹੱਥੀ ਚਵਾਈ ਵਾਲਾ ਕਰਮ ਵਾਲੀ ਨੂੰ, ਠੀਕ ਆ ਜੀ। ਇੱਧਰ ਤੁਹਾਨੂੰ ਇੱਕ ਬਹਿਣੀ ਵਾਲੇ ਪਾਸਿਓਂ ਦਿਖਾ ਦਈਏ, ਆ ਵੇਖੋ।
ਬਾਕੀ ਢਿੱਲ ਢੁੱਲ ਭਾਈ ਚੰਗੀ ਹੈ, ਜੇ ਬਣ ਜੂਗੀ ਵੈਸੀ।
ਹਾਂ ਠੀਕ ਹੈ। ਸੋ ਦੋ ਚੌਂ ਦਿਨਾਂ ਦੇ ਵਿੱਚ ਜਿੰਨੀ ਵੀ ਤਿਆਰੀ ਕਰਨੀ ਆ ਇਹ ਕਰਕੇ ਸੂਗੀ।
ਹਾਂਜੀ ਹਾਂਜੀ, ਬਸ ਜੀ।
ਇਸ ਤੋਂ ਬਾਅਦ ਜੋੜੀ ਜਿਹੜੀ ਆਪਾਂ ਤੁਹਾਨੂੰ ਤੋਕੜ ਗੱਬਣ ਵਹਿੜਾਂ ਦੀ ਦਿਖਾਉਣੀ ਆ, ਤੀਜੇ ਨੰਬਰ ਤੇ ਜਿਹੜੀ ਆਹ ਵਹਿੜ ਤੁਹਾਨੂੰ ਦਿਖਾਉਣੀ ਆ, ਇਹ ਤੋਕੜ ਗੱਬਣ ਆ। ਕਿੰਨੇ ਮਹੀਨਿਆਂ ਦੀ ਗੱਬਣ ਆ ਵੀਰੇ?
ਇਹ ਭਾਈ ਚੌਂ ਮਹੀਨੇ ਦੇ ਗੱਭਣ ਆ।
ਚੌਂ ਮਹੀਨਿਆਂ ਦੀ।
ਹਾਂਜੀ, ਦੁੱਧ ਇਸ ਲਈ ਭਾਈ ਜਿਹੜਾ ਪੱਕਾ ਛੇ ਲੀਟਰ ਆ।
ਠੀਕ ਆ। ਤੇ ਦੁੱਧ? ਠੀਕ ਆ ਵੀਰੇ, ਵੀ ਛੇ ਲੀਟਰ।
ਹਾਂਜੀ, ਆਊ ਸੱਤ ਆ, ਪਰ ਆਪਾਂ ਛੇ ਹੀ ਦੱਸਣਾ।
ਠੀਕ ਆ।
ਹਾਂਜੀ, ਚਵਾਈ ਚੂਈ ਆ ਪੂਰੀ ਓਕੇ, ਕੋਈ ਚੱਕਰ ਹੀ ਨਹੀਂ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਬਾਕੀ ਚਵਾਈ ਦੀ ਆਪਦੇ ਵੱਲੋਂ ਤਸੱਲੀ ਪੂਰੀ ਫਿੱਟ ਫਾਟ। ਲਓ ਵੀ ਸੋ ਦੋਸਤੋ ਚਵਾਈ ਚੰਗੀ ਆ, ਛੇ ਲੀਟਰ ਵੀਰਾਂ ਦਾ ਵੀ ਆਪਾਂ ਦੱਸਾਂਗੇ, ਹੋਵੇ ਨਾ ਹੋਵੇ ਤੇ ਸੱਤ ਹੀ ਹੋਣ ਹੋਵੇ, ਪਰ ਛੇ ਦੀ ਆਪਾਂ ਤਸੱਲੀ ਦਵਾਂਗੇ। ਜਿਹੜੇ ਭਰਾ ਨੇ ਖਰੀਦਣੀ ਆ ਉਹ ਛੇ ਮੰਨ ਕੇ ਬੇਸ਼ੱਕ ਸੌਦਾ ਕਰਿਆ ਜੇ। ਸਾਢੇ ਚੌਂ ਮਹੀਨਿਆਂ ਦੀ ਗੱਭਣ।
ਬਾਕੀ ਠੰਡੀ ਸੀਲ ਵੀ ਆ ਵੇਖੋ, ਇਦਾਂ ਹੀ ਕੋਈ ਬੰਗਾ ਨਹੀਂ, ਕੋਈ ਪਹਾੜਾ ਨਹੀਂ, ਕੋਈ ਲੈਣਾ ਦੇਣਾ ਵੇਖੋ।
ਹੂੰ ਆਹ ਦੇਖੋ ਜੀ, ਠੀਕ ਆ। ਸੋ ਆ ਇਧਰੋਂ ਬੈਕ ਸਾਈਡ ਤੋਂ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਆਹ ਕਰੋ ਚੈੱਕ। ਸੋ ਇਧਰਲੇ ਪਾਸੇ ਇੱਕ ਵਾਰੀ ਦਿਖਾ ਦਿੰਦੇ ਆਪਾਂ ਤੁਹਾਨੂੰ, ਆਹ ਵੇਖੋ।
ਥਣ ਥੁਣ ਬਹੁਤ ਵਧੀਆ ਥੀ ਚਵਾਈ ਵਾਲਾ।
ਠੀਕ ਆ। ਤਾਂ ਵੀ ਸਤਨਾਮ ਖੋਲ ਲਾ ਵੀਰ, ਤੋੜ ਕੇ ਦਿਖਾ ਦੇ ਇਹਨੂੰ ਵੀ। ਠੀਕ ਆ। ਸੋ ਤੋਕੜ ਗੱਬਣ ਨਾਗ ਸਾਢੇ ਚੌਂ ਮਹੀਨਿਆਂ ਦੀ, ਛੇ ਕਿਲੋ ਦੁੱਧ, ਠੀਕ ਆ ਜੀ। ਬਾਕੀ ਵੱਛੀ ਚੰਗੀ ਆ, ਗਾਂ ਤੀਜਾ ਕੁ ਸੂਬਾ ਸੂਗੀ ਹਨਾ।
ਹਾਂਜੀ ਭਾਈ, ਤੀਜਾ ਹੀ।
ਲਓ ਜੀ, ਹੁਣ ਦੂਜੇ ਸੂਬੇ ਦੇ ਵਿੱਚ ਚੱਲਣ ਡਈ ਆ ਕਰਮਾਂ ਵਾਲੀ, ਗਾਂ ਤੀਜੇ ਸੂਬੇ ਲਈ ਗੱਭਣ ਆ। ਸੋ ਜੇਕਰ ਆਪਾਂ ਨੋਟ ਕਰੀਏ ਤਾਂ ਤਕਰੀਬਨ ਕੋਈ ਅੱਧੇ ਅੱਧ ਜਿਹੜਾ ਸਮਾਂ ਕਰਮਾਂ ਵਾਲੀ ਖਿੱਚ ਕੇ ਲੈ ਗਈ ਆ। ਚਲੋ ਸਾਢੇ ਕੁ ਚਾਰ ਮਹੀਨੇ ਅੱਗੇ ਸਮਾਂ ਬਾਕੀ ਆ, ਸਾਢੇ ਚੌਂ ਮਹੀਨੇ ਦੀ ਆ ਗੱਭਣ, ਤੇ ਸਾਢੇ ਕੁ ਚਾਰ ਮਹੀਨੇ ਤੁਸੀਂ ਸਾਂਭ ਲਓਗੇ। ਬਾਕੀ ਛੇ ਸੱਤ ਕਿਲੋ ਦੁੱਧ ਇਹਨੇ ਹੋਰ ਵੀ, ਚਲੋ ਜਿਹੋ ਜੀ ਵਹਿੜਾਂ ਦੀ ਖਾਸ ਤੌਰ ਤੇ ਹੁੰਦਾ ਵੀ ਜਿੰਨੀ ਕੁ ਆਪਾਂ ਚਲੋ ਖੁਰਾਕ ਪਾਈ ਚੱਲਦੇ ਆ, ਉਵੇਂ ਉਵੇਂ ਦੁੱਧ ਦਿੰਦੀਆਂ ਜਾਂਦੀਆਂ, ਵੀ ਭੱਜਣ ਭਜਾਉਣ ਵਾਲਾ ਕੰਮ ਨਹੀਂ ਹੁੰਦਾਗਾ। ਬਿਲਕੁਲ ਨੇੜੇ ਜਾ ਕੇ ਨੇੜੇ ਜਾ ਕੇ ਚਲੋ ਦੋ ਮਹੀਨੇ ਕੋਈ ਵੀਰ ਛੱਡ ਸਕਦਾ।
ਨਹੀਂ ਭਾਈ, ਭੱਜਦੀਆਂ ਨੀ। ਇਹ ਭਾਈ ਤੁਹਾਨੂੰ ਪਤਾ ਲੰਮਾ ਟਾਈਮ ਮਿਲੀ ਜਾਂਦੀਆਂ।
ਹਾਂ ਆਹ ਦੇਖੋ,
ਥਣ ਥੁਣ ਤਾਂ ਬਹੁਤਾ ਵਧੀਆ ਲੱਗਾ, ਠੰਡੀ ਸੀਲ ਆ, ਇਦਾਂ ਹੀ ਕੋਈ ਮੰਗਾ ਨਹੀਂ, ਕੋਈ ਪਹਾੜਾ ਨਹੀਂ ਵੇਖੋ।
ਨਹੀਂ ਹੈ ਮਿੱਠੀ ਆ ਹਨਾ ਕਰਮਾਂ ਵਾਲੀ।
ਹਾਂਜੀ
ਚਲੋ ਕਿਸੇ ਭੈਣ ਨੇ ਚੋਣੀ ਆ ਜਾਂ ਭਰਾ ਨੇ ਚੋਣੀ ਆ, ਤੇ ਜਿੱਦਾਂ ਮਰਜ਼ੀ ਕੋਈ ਚੋਲੇ।
ਹਾਂਜੀ ਹਾਂਜੀ,
ਤੇ ਇਹ ਸਤਨਾਮ ਵੀਰੇ ਕੀ ਮੁੱਲ ਕੀ ਡਿਮਾਂਡ ਕਰਦਾ ਇਹਦਾ?
ਡਿਮਾਂਡ ਭਾਈ ਚਾਲੀ ਦੀ ਦੇ ਦਈਏ।
ਚਾਲੀ ਹਜ਼ਾਰ ਦੀ।
ਹਾਂਜੀ,
ਨਹੀਂ ਲੈਸ ਕਰਕੇ ਦੇਈਏ ਮਾਲ, ਆਪਾਂ ਪਹਿਲੇ ਤੈਨੂੰ ਦੱਸਾਂ ਪੂਰੀਆਂ ਛੋਟਾਂ ਛਾਟਾਂ ਕਰਕੇ ਦੇਣੀ ਅੱਜ।
ਇਹ ਲੈਸ ਕਰਕੇ ਭਾਜੀ ਰੇਟ ਆਪਣੇ ਉਹ ਲੈਣ ਦੇਣ ਵਾਲੇ ਹੀ ਆ, ਪੈਂਤੀ ਹਜ਼ਾਰ ਦੇ ਦਾਂਗੇ।
ਆ ਪੈਂਤੀ ਹਜ਼ਾਰ ਦੀ, ਪੈਂਤੀ ਦੇ ਦੇ, ਚੌਂਤੀ ਹਜ਼ਾਰ ਦੀ ਜਾਣ ਤੋਂ।
ਹਾਂਜੀ, ਇਹ ਹਰ ਰੋਜ਼ ਛੱਡ ਦਾਂਗੇ, ਚੌਂਤੀ ਦੇ ਦਾਂਗੇ। ਹਾਂਜੀ,
ਲਓ ਜੀ, ਸੋ ਚੌਂਤੀ ਹਜ਼ਾਰ ਦੀ ਇਹ ਅੱਜ ਵੈੜ ਜਿਹੜੀ ਦੋਸਤੋ ਤੁਹਾਨੂੰ ਮਿਲ ਜੂਗੀ, ਤੋਕੜ ਗੱਬਣ। ਬਾਕੀ ਉੱਤੋਂ ਪਿੰਡੇ ਪੁੰਡੇ ਦੀ ਪੂਰੀ ਸਾਫ ਸੁਥਰੀ ਹੈ ਕਰਮਾਂ ਵਾਲੀ, ਠੀਕ ਆ ਜੀ।
ਨਹੀਂ ਨਹੀਂ ਸਾਫ ਕੋਈ।
ਕੋਈ ਵੀ ਭਰਾ ਆਪਣਾ ਆਉਂਦਾ ਦੂਰੋਂ ਨੇੜਿਓਂ, ਠੀਕ ਆ ਜੀ, ਇਹ ਨਹੀਂਗਾ ਵੀ ਜੇ ਹਾਈਟ ਕੱਦ ਮੀਡੀਅਮ ਦੇ ਵਿੱਚ ਆ ਤੇ ਕੋਈ ਲਿੱਸੀ ਫਿੱਕੀ ਮਿਲੂਗੀ। ਕਰਮਾਂ ਵਾਲੀ ਉਵੇਂ ਬਿਲਕੁਲ ਤੁਸੀਂ ਵੇਖੋਗੇ ਰਾਜੀ ਆ, ਅੱਗੇ ਕੋਈ ਚਾਰ ਸਾਢੇ ਚਾਰ ਮਹੀਨੇ ਦਾ ਸਮਾਂ ਬਾਕੀ ਆ। ਕੋਈ ਭਰਾ ਜਾ ਕੇ ਅੱਗੇ ਠੋਕ ਕੇ ਸੇਵਾ ਕਰੇ ਤੇ ਦੁੱਧ ਨੇ ਕਰਮਾਂ ਵਾਲੀ ਦਾ ਜ਼ਿਆਦਾ ਨਹੀਂ, ਕੋਈ ਬਾਰਾਂ ਪੂਰਾ ਤੇਰਾਂ ਲੀਟਰ ਆਮ ਨਾਰਮਲੀ ਚਵਾਈ ਜਾਣਾ ਸੱਜਰ ਨੇ। ਇੱਧਰ ਇੱਕ ਆਪਣੇ ਕੋਲ ਸਤਨਾਮ ਜਿਹੜੀ ਇਹ ਵੈੜ ਆ ਗਈ ਵੀਰ ਵੱਡੀ ਕੱਦ ਕਾਠੀ ਦੇ ਵਿੱਚ, ਇਹ ਵੀ ਤੋਕੜ ਗੱਬਣ।
ਹਾਂਜੀ, ਇਹ ਭਾਜੀ ਇਹ ਵੀ ਤੋਕੜ ਗੱਭਣ ਜੇ।
ਅੱਛਾ ਜੀ, ਠੀਕ ਆ,
ਇਹ ਸੱਤਾਂ ਮਹੀਨੇ ਦੀ ਗੱਭਣ ਹੈ ਜੀ। ਹਾਂਜੀ, ਤੇ ਦੁੱਧ ਇਥੇ ਤਿੰਨ ਕੁ ਲੀਟਰ ਹੈ ਜੀ।
ਤਿੰਨ ਲੀਟਰ ਹੀ ਆ,
ਹਾਂਜੀ, ਤਿੰਨ ਲੀਟਰ ਹੀ। ਹੁਣ ਤੁਹਾਨੂੰ ਪਤਾ ਸੱਤਾਂ ਮਹੀਨੇ ਦੀ ਹੋ ਗਈ ਹੈ ਤੇ ਛੱਡਣੀ ਪੈਣੀ, ਹੁਣ ਵੱਧ ਤੋਂ ਵੱਧ ਪੰਜ ਚਾਰ ਦਿਨ ਮਿਲ ਜੂਗੀ।
ਤੇ ਗਾਂ ਦੋ ਮਹੀਨੇ ਰਹਿ ਗਏ।
ਹਾਂਜੀ,
ਚਲੋ ਇਹ ਕੱਚੀ ਦੋ ਮਹੀਨੇ ਕੋਈ ਲੈ ਜਾਊਗਾ ਤੇ ਜਾਇਜ਼ ਮਿਲ ਜੂਗੀ।
ਬਾਬਾ ਜਾਇਜ਼ ਮਿਲ ਜੂਗੀ ਤੇ ਆਪਾਂ ਪਰ ਥਾਣੀ ਕਿੱਲਿਆਂ ਦੀ ਗਾਰੰਟੀ ਦੇਣੀ ਆ।
ਠੀਕ ਆ ਭਰਾ,
ਹਾਂਜੀ, ਦੁੱਧ ਹੈਗਾ ਤਿੰਨ ਕਿਲੋ, ਪਰ ਆਪਾਂ ਥਣ ਵਗਦੇ ਆ ਦੇਣੇ ਜੀ।
ਠੀਕ ਆ। ਸੂਆ ਕਿੰਨਵਾਂ ਸੂਰੀ ਅੱਗੇ?
ਸੂਆ ਭਾਈ ਦੂਜਾ ਸੂਰ ਹੀ।
ਦੂਜਾ ਸੂਆ।
ਹਾਂਜੀ, ਬਾਕੀ ਕੱਦ ਕਾਠ ਬਹੁਤ ਵੱਡਾ ਏ।
ਲਓ ਜੀ, ਦੂਜਾ ਸੂਆ, ਠੀਕ ਆ ਜੀ। ਤਿੰਨ ਕਿਲੋ ਤਿੰਨ ਕਿਲੋ ਦੁੱਧ ਦੇ ਥੱਲੇ ਹੈਗਾ।
ਹਾਂਜੀ,
ਬਾਕੀ ਥਣ ਪਾਸ ਬੜੇ ਖੁੱਲੇ ਡੁੱਲੇ, ਮੇਰਾ ਭਰਾ ਕੋਈ ਹੌਸਲੇ ਨਾਲ ਕਰ ਲਊਗਾ।
ਬਾਕੀ ਠੰਡੀ ਸੀਲ ਆ, ਕੋਈ ਚੱਕਰ ਨਹੀਂ।
ਠੀਕ ਆ। ਤੇ ਆਹ ਜਿਹੜੀ ਦੋਸਤੋ ਲੇਵਟੀ ਆ, ਆਰਡਰ ਲੇਵੇ ਦੀ ਸਾਫ ਸੁਥਰੀ ਆ। ਥਣ ਮੇਰਾ ਭਰਾ ਖੁੱਲੇ ਡੁੱਲੇ ਤੁਸੀਂ ਚੋ ਕੇ ਭਰਾ ਕੇ ਪਾਸ ਕਰ ਸਕਦੇ ਜੇ। ਕੱਦ ਵੱਡਾ ਬੈਠਦਾ। ਬਾਕੀ ਸੱਜਰ ਦੀ ਗੱਲ ਕਰੀਏ ਤਾਂ ਸੱਜਰ ਕਰਮ ਵਾਲੀ ਜਿੱਡੀ ਕੁ ਬਣਤਰ ਪਾਟੀ ਇਹਦੀ, ਓਡਾ ਕੁ ਕੋਈ ਵੀਰ ਆਈਡੀਆ ਲਾ ਲੇ ਵੀ ਦੁੱਧ ਕਿੰਨਾ ਕੁ ਚਵਾਇਆ ਹੋਊਗਾ ਇਹਨੇ
ਫਾਰਮ ਲਈ ਭਾਜੀ ਇਹਨੇ ਸਤਾਰਾਂ ਕਿਲੋ, ਸਤਾਰਾਂ ਅਠਾਰਾਂ ਕਿਲੋ ਦੁੱਧ ਚੋਇਆ ਸੀ।
ਪਹਿਲਣ ਨੇ।
ਹਾਂਜੀ, ਪਹਿਲਾਂ ਨੇ।
ਠੀਕ ਆ ਵੀਰ, ਠੀਕ ਆ। ਬਾਕੀ ਹੁਣ ਸਮਾਂ ਚਲੋ ਲੈ ਗਈ, ਆਪਾਂ ਆਪਦੀ ਚੈੱਕ ਕਰਾਤੀ ਆ ਨੌ ਮਹੀਨਿਆਂ ਦੀ, ਆ ਸੌਰੀ ਸੱਤ ਮਹੀਨਿਆਂ ਦੀ,
ਆਪਾਂ ਭਾਜੀ ਆਪਾਂ ਤਸੱਲੀ ਆਪਦੀ ਕਰ ਲਈ, ਜਿਹਨੇ ਭੈਣ ਆਪਦੀ ਤਸੱਲੀ ਕਰਕੇ ਤੇ ਫਿਰ ਆਪਣੇ ਲੈ ਕੇ ਜਾਵੇ।
ਵੀ ਸੱਤ ਮਹੀਨਿਆਂ ਦੀ ਆਪਣੇ ਵੱਲੋਂ ਗੱਭਣ ਆ।
ਸੱਤਾਂ ਦੀ ਆਪਣੀ ਕੋਲ ਤਸੱਲੀ ਹੈ ਜੀ, ਚੈੱਕ ਕਰਾਈ, ਠੰਡਾ ਟੀਕਾ ਲਵਾਇਆ।
ਲੈ ਵੀ ਸੱਤ ਮਹੀਨੇ, ਠੀਕ ਆ ਭਰਾ। ਲਓ ਵੀ ਦੋਸਤੋ, ਸੱਤ ਮਹੀਨਿਆਂ ਦੀ ਜਿਹੜੀ ਇਹ ਗੱਭਣ ਦੀ ਗਾਰੰਟੀ ਤਸੱਲੀ ਆ।
ਹਾਂਜੀ,
ਦੋ ਮੰਥ ਅੱਗੇ ਸਮਾਂ ਬਾਕੀ ਹੈ ਇਹਦਾ ਕਰਮ ਵਾਲੀ ਦਾ ਸੂਣ ਦਾ, ਠੀਕ ਆ ਜੀ। ਤਿੰਨ ਕਿਲੋ ਦੁੱਧ ਥਣ ਪਾਸ ਕਰਾ ਦੂਗੀ। ਬਾਕੀ ਜਿੱਦਾਂ ਮਰਜ਼ੀ ਮੇਰਾ ਭਰਾ ਭਰਾ ਕੇ ਤਸੱਲੀ ਕਰਕੇ ਲੈ ਕੇ ਜਾਓ। ਜੇ ਕਿਸੇ ਭਰਾ ਨੇ, ਠੀਕ ਆ ਜੀ, ਸੰਤੁਸ਼ਟੀ ਆ ਕਿਸੇ ਵੀਰ ਨੂੰ ਜਿਹੜੀ ਇਹਨਾਂ ਨੇ ਤਸੱਲੀ ਕਰਾਈ ਆ, ਉਹਦੇ ਤੇ ਵੀ ਨਿਰਭਰ ਰਹਿ ਸਕਦੇ ਜੇ। ਜੇ ਕਿਸੇ ਭਰਾ ਨੇ ਤਸੱਲੀ ਕਰਨੀ ਆ, ਆਪਦਾ ਪੱਕਾ ਸਾਈ ਬਿਆਨਾ ਪਾਓ ਤੇ ਡਾਕਟਰ ਸਾਹਿਬ ਤੋਂ ਤੁਸੀਂ ਵੀ ਚੈੱਕ ਕਰਾ ਸਕਦੇ ਜੇ। ਮੁੱਠੀ ਵਾਲਾ ਥਣ ਆ, ਚਾਰੇ ਥਣ ਬੜੀ ਵਧੀਆ ਵੰਡ ਵਿਰਲ ਤੇ ਆ। ਜੇਕਰ ਪਿੰਡੇ ਦੀ ਗੱਲ ਕਰੀਏ ਤੇ ਚਮਕ ਦਮਕ ਪੂਰੀ ਆ ਬੈਠ ਦੀ। ਆ ਮਾਰੋ ਨਿਗਾਹ ਇੱਕ ਵਾਰੀ। ਹਾਂ ਸਤਨਾਮ ਘੁਮਾ, ਹਾਂ ਇੱਥੇ ਇੱਥੇ ਰੋਕਿਆ ਜੇ ਸਤਨਾਮ ਇੱਕ ਵਾਰੀ, ਐਨ ਘੁਮਾਇਓ ਵੀਰੇ ਮਾੜਾ ਜਿਹਾ, ਇੱਥੇ ਰੋਕਿਆ ਜੀ।
ਬਾਕੀ ਵੱਛੀ ਭਾਈ ਜਿੰਨੀ ਸਾਰੀ ਚੰਗੀ ਆ, ਕਾ ਵੱਡਾ ਕੱਦ ਕਾਰ ਗੋਲ ਗਾਲ।
ਲੈ ਵੀ ਇਹਦਾ ਫੇਸ ਐਨ ਕਰਕੇ ਵਿਖਾ ਦੇ ਇੱਕ ਵਾਰੀ, ਠੀਕ ਆ। ਸੋ ਲੰਬਾਈ ਲੰਬੂਈ ਇਧਰਲੇ ਪਾਸੇ ਦੋਸਤੋ ਇੱਕ ਵਿੱਚ ਆ। ਬਾਕੀ ਬੜੀ ਸਹੀ ਰੁੱਤ ਤੇ ਅੱਗੇ ਜਾ ਕੇ ਇਹਨੇ ਕਰਮਾਂ ਵਾਲੀ ਨੇ ਸੂਣਾ। ਦੋ ਮਹੀਨੇ ਆ ਜੇਕਰ ਆਪਾਂ ਅੱਜ ਤੋਂ ਕਾਊਂਟ ਕਰੀਏ ਤੇ ਨਵੰਬਰ ਦਸੰਬਰ, ਨਵੰਬਰ ਐਂਡ ਤੇ ਦਸੰਬਰ ਦੀ ਸਟਾਰਟਿੰਗ ਚ ਇਹਨੇ ਸੂ ਪੈਣਾ ਕਰਮਾਂ ਵਾਲੀ ਨੇ।
ਹਾਂਜੀ,
ਆਹ ਦੇਖੋ,
ਐਡੀ ਵੈੜ ਮਿਲਣੀ ਭਾਜੀ ਪੈਂਹਠ ਹਜ਼ਾਰ ਦੀ ਉਦੋਂ ਜਦੋਂ ਤਿਆਰ ਹੋਈ।
ਹਾਂ ਨਹੀਂ ਫਰਕ ਤਾਂ ਹੈਗਾ ਹੀ ਹੈ ਫਿਰ, ਥੋੜੀ ਸਾਂਭਣ ਦੀ ਲੋੜ ਪੈਣੀ, ਦੋ ਮਹੀਨੇ ਪੈਸੇ ਕੋਈ ਵੱਟ ਸਕਦਾ ਆ।
ਹਾਂਜੀ, ਬਾਬਾ ਦੋ ਮਹੀਨੇ ਸਾਂਭਣ ਦੀ ਲੋੜ ਜੇ। ਹਾਂਜੀ,
ਤੇ ਇਹ ਸਤਨਾਮ ਕੀ ਮੁੱਲ ਅੱਜ ਆਪਾਂ ਕਿੰਨੇ ਦੀ ਦੇ ਰਹੇ ਆ ਵੀਰ?
ਮੁੱਲ ਭਾਈ ਦੇ ਦਈਏ ਪੰਤਾਲੀ ਦੀ।
ਪੰਤਾਲੀ ਦੀ ਦੇ ਦੇ ਵੀਰ, ਹੋਰ ਵੀ ਲੈਸ ਹੁੰਦੀ ਲੈਸ ਕਰਕੇ ਦੇਈਏ, ਚਲੋ ਸਾਂਭਣੀ ਹੈ ਕਿਸੇ ਨੇ ਦੋ ਮਹੀਨੇ ਹੈ।
ਹਾਂਜੀ, ਚਾਲੀ ਦੀ ਕਰ ਦਈਏ।
ਚਾਲੀ ਦੀ ਦੇ ਦੇ।
ਇਹ ਭਾਜੀ ਆਪਾਂ ਜੈਸ ਨੂੰ ਜਿਹੜੀ ਦੇਣੀ ਹੈ ਨਾ ਪੈਂਤੀ ਹਜ਼ਾਰ ਦੇਣੀ ਜੀ।
ਯੈਸ ਨੋ।
ਇੰਨੇ ਹੋਰ ਕੋਈ ਵੱਟ ਸਕਦਾ ਨਾਲ ਬਾਅਦ ਚ।
ਹਾਂਜੀ, ਆਹੋ, ਨਾਲ ਇੰਨੇ ਇੰਨੀ ਰਕਮ ਨਾਲ ਡਬਲ ਹੋਣੀ ਜੀ ਇਹਦੀ।
ਬਸ ਜੀ ਬਸ।
ਬਾਕੀ ਕੱਦ ਕਾਠ ਵਾਲੀ ਵੱਛੀ ਆ, ਦੁੱਧ ਵਾਲੀ ਵੇਖੋ, ਕੋਈ ਵੱਡੀ ਵਹਿੜ ਹੈ, ਕੋਈ ਛੋਟੀ ਥੋੜਾ।
ਬਿਲਕੁਲ।
ਹਾਂਜੀ।
ਲਓ ਵੀ ਠੀਕ ਆ ਜੀ, ਇਹ ਵਿਕ ਜੇ ਦੋਸਤੋ ਪੂਰੇ ਦਿਨਾਂ ਤੇ ਕਰਮਾਂ ਵਾਲੀ ਸੱਤਰ ਦੀ, ਇਹ ਵਿਕ ਜੇ ਪੈਂਹਠ ਦੀ।
ਹਾਂਜੀ।
ਸੋ ਜਦੋਂ ਬਿਲਕੁਲ ਇਹਦੇ ਤੇ ਜੋਬਨ ਆ ਗਿਆ, ਥੱਲਿਓਂ ਕਰਮਾਂ ਵਾਲੀ ਬਿਲਕੁਲ ਆਵਾਂ ਧਾਵਾਂ ਤੇ ਆ ਗਈ ਤੇ ਮੇਰੇ ਵੀਰ ਦੂਣ ਹੀ ਪਾਊਗੀ, ਠੀਕ ਆ ਜੀ। ਸੋ ਪੈਂਤੀ ਹਜ਼ਾਰ ਦੀ ਅੱਜ
ਬਾਕੀ ਭਾਈ ਜੇ ਕੋਈ ਜੇ ਕੋਈ ਜੋੜਾ ਲਊ, ਹੋਰ ਮਾਨਦਾਨ ਕਰ ਦਿਆਂਗੇ।
ਆ ਜਿਹੜੀਆਂ ਦੋਵੇਂ ਤੋਕੜ ਗੱਬਣ।
ਹਾਂਜੀ, ਦੋਵੇਂ ਤੋਂ ਇਹ ਦੋਵੇਂ ਚੌਂਤੀ ਚੌਂਤੀਆਂ ਦੇ ਦਾਂਗੇ ਜੀ।
ਲਓ ਵੀ ਚੌਂਤੀ ਚੌਂਤੀ ਹਜ਼ਾਰ ਦੀ ਜੋੜੀ ਮਿਲ ਜੂਗੀ, ਠੀਕ ਆ ਜੀ।
ਹਾਂਜੀ। ਵਾਹ ਵਾਹ, ਹਾਂਜੀ, ਆਪਣਾ ਜੈਸਨ ਵਾਲਾ ਭਾਜੀ ਰੇੜੇ ਚ ਸੌ ਹੀ ਹੋਣੀ, ਸੌ ਦੋ ਸੌ ਰੁਪਈਆ।
ਹਾਂ ਠੀਕ ਆ ਵੀ ਅਠਾਹਠ ਹਜ਼ਾਰ ਦੀ ਜੋੜੀ ਆ।
ਹਾਂਜੀ ਹਾਂਜੀ ਹਾਂਜੀ।
ਲਓ ਵੀ ਅਠਾਹਠ ਹਜ਼ਾਰ ਦੀ ਜੋੜੀ ਜਾਂਦੀ ਰਹੂਗੀ, ਠੀਕ ਆ ਜੀ। ਵੈਸੇ ਸੱਤਰ ਹਜ਼ਾਰ, ਦੋ ਹਜ਼ਾਰ ਹੋਰ ਮਾਨਤਾਨ ਕਰਤਾ, ਕਿਸੇ ਭਰਾ ਨੇ ਦੋਵੇਂ ਵਹਿੜਾਂ ਖਰੀਦਣੀਆਂ, ਜੋੜੀ ਖਰੀਦਣੀ ਆ ਤੇ ਅਠਾਹਠ ਹਜ਼ਾਰ ਦੀ ਜੋੜੀ ਤੁਹਾਨੂੰ ਅੱਜ ਮਿਲ ਜੂਗੀ। ਵਹਿੜਾਂ ਸਾਫ ਸੁਥਰੀਆਂ ਨੇ, ਕ੍ਰਾਸ ਬਰੀਡ ਦੇ ਵਿੱਚ ਹੈ ਜੀ।
ਇਹ ਵੀ ਅਠਾਹਠ ਦੀ ਹੋ ਜੂਗੀ ਜੇ ਕੋਈ ਇਹ ਛੋੜੀ ਜਾਊ।
ਆ ਆ ਵੀ ਜੋੜੀ ਭਾਈ ਅਠਾਹਠ ਦੀ ਦੇ ਦਾਂਗੇ ਜੇ ਕੋਈ ਭੈਣ ਭਰਾ ਜੋੜੀ ਪਾਊਗਾ ਤੇ।
ਆ ਜਿਹੜੀ ਆ ਬਿਲਕੁਲ ਬਿਲਕੁਲ।
ਹਾਂਜੀ, ਅਠਾਹਠ ਅਠਾਹਠ ਦੀਆਂ ਦੇ ਦਾਂਗੇ।
ਵੈਸੇ ਇਹ ਆਪਾਂ ਕਿੰਨੇ ਦੀ ਕੀਤੀ ਸੀ ਸਿੰਗਲ?
ਇਹ ਭਾਜੀ ਆਪਾਂ ਬੱਤੀ ਦੀ ਕੀਤੀ ਤੇ ਆਹ ਸੈਂਤੀ ਦੀ ਕੀਤੀ ਹੈ ਜੀ।
ਇਹ ਬੱਤੀ ਦੀ ਕੀਤੀ ਸੀ ਤੇ ਇਹ ਸੈਂਤੀ ਦੀ ਕੀਤੀ ਸੀਗੀ।
ਹਾਂਜੀ
ਲੈ ਵੀ ਉਣੱਤਰ ਬਣਦਾ, ਇਹ ਵੀ ਅਠਾਹਠ ਦੀ।
ਹਾਂਜੀ
ਲਓ ਵੀ ਇਹ ਵੀ ਜੋੜੀ ਜਿਹੜੀ ਅਠਾਹਠ ਦੀ, ਇੱਕ ਸੂਈ ਆ ਤੇ ਇੱਕ ਕਰਮ ਵਾਲੀ ਗੱਭਣ ਤਿਆਰੀ ਤੇ ਆ, ਇਹ ਵੀ ਅਠਾਹਠ ਹਜ਼ਾਰ ਦੀ ਜਾਂਦੀ ਰਹੂਗੀ।
ਹਾਂਜੀ।
ਵੀ ਅਠਾਹਠ ਅਠਾਹਠ
ਇਹ ਜੋੜੇ ਜੋੜੇ ਦੇ ਭਾਜੀ ਆਫਰਾਂ ਹੀ ਆ, ਬਸ ਆਫਰਾਂ ਵਾਲਾ ਕੰਮ ਹੀ ਆ ਹੁਣ।
ਕਰ ਦਈਏ ਹੁਣ।
ਆ ਦੀਵਾਲੀ ਦਾ ਕਰਕੇ, ਕਿਉਂਕਿ ਮੇਲਾ ਲੁੱਟਣੀ ਵਾਲਾ।
ਆਹਾ
ਬਾਕੀ ਤੁਹਾਨੂੰ ਪਤਾ ਐਡੀ ਵਾਰ ਕਰਿਆ ਦੇ ਦੂ ਚੌਂਤੀ ਪੈਂਤੀ ਕੌਣ ਦਊਗਾ, ਕੋਈ ਨਹੀਂ ਦਿੰਦਾ ਅਗਲਾ।
ਬਿਲਕੁਲ ਨਹੀਂ ਆਈ ਖਲੋਤੀਆਂ ਨਾਲੇ ਵੇਖੋ ਪੈਂਹਠ ਸੱਤਰ ਹਜ਼ਾਰ ਦੀ ਸ਼ੈ ਜੇ ਅੱਜ ਕੋਈ ਪੈਂਤੀ ਹਜ਼ਾਰ ਦੀ ਲੈ ਜੂ, ਚੌਂਤੀ ਹਜ਼ਾਰ ਦੀ, ਤੇ ਬਹੁਤ ਵਧੀਆ ਗੱਲ ਆ।
ਹਾਂਜੀ, ਬਸ ਬਸ, ਆ ਵੀ।
ਦੋ ਮਹੀਨੇ ਸਾਂਭਣ ਦੀ ਲੋੜ ਪੈਣੀ ਆ, ਨਾਲੇ ਕੋਈ ਤਿੰਨ ਕੁ ਕਿਲੋ ਦੁੱਧ ਆ, ਕੋਈ ਚਾਹ ਪਾਣੀ ਵੀ ਇੱਕ ਕਰਮ ਵਾਲੀ ਇੱਕ ਦੋ ਟਾਈਮ ਬਣਾ ਦੂਗੀ।
ਹਾਂਜੀ, ਬਸ ਸਾਂਭਣ ਦੀ ਲੋੜ ਜੀ। ਹਾਂਜੀ ਹਾਂਜੀ।
ਲਓ ਵੀ ਦੋਸਤੋ, ਅੱਜ ਸਤਨਾਮ ਵੀਰ ਦੇ ਕੋਲ ਜਿਹੜੇ ਐਨੀਮਲ ਆਪਾਂ ਤੁਹਾਨੂੰ ਟੋਟਲ ਚਾਰ ਦਿਖਾਏ ਆ, ਤੋਕੜ ਗੱਭਣ ਦਿਖਾਤੀਆਂ ਨੇ, ਸੱਜਰਾਂ ਦਿਖਾਤੀਆਂ ਨੇ, ਠੀਕ ਆ ਜੀ। ਜਿਹੜੀ ਸੂਈ ਉਹਦੇ ਮਗਰ ਵੱਛੀ ਆ। ਸੋ ਨੰਬਰ ਬਿਲਕੁਲ ਸਕਰੀਨ ਤੇ ਵੀ ਚੱਲਣ ਡਿਆ ਆ, ਬਾਕੀ ਪੁੱਛ ਵੀ ਲੈਨੇ ਆ। ਸਤਨਾਮ ਇੱਕ ਕਰਦੇ ਨੰਬਰ ਸਾਂਝੇ ਵੀਰ।
ਨੰਬਰ ਭਾਜੀ ਆਪਣਾ ਬਾਹਠ ਅੱਸੀ ਅੱਸੀ ਇਕੱਤੀ ਅੜਤਾਲੀ, ਪਿੰਡ ਆਪਣਾ ਸ਼ਕਰੀ ਹੈ ਜੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਠੀਕ ਆ ਜੀ, ਓਕੇ ਵੀਰੇ।
ਹਾਂਜੀ, ਓਕੇ ਜੀ।
ਸੋ ਦੋਸਤੋ ਇਹ ਨੰਬਰ ਸਕਰੀਨ ਦੇ ਉੱਪਰ ਚੱਲ ਰਹੇ ਆ, ਨੰਬਰਾਂ ਤੇ ਗੌਰ ਕਰਕੇ ਕਰੋ ਗੱਲਬਾਤ। ਧੰਨਵਾਦ ਸਾਰੇ ਆਪਣੇ ਭਰਾਵਾਂ ਦਾ ਜਿਹੜੇ ਵੀਡੀਓ ਵੇਖਦੇ ਆ, ਸਪੋਰਟ ਕਰਦੇ ਆ। ਮਿਹਰਬਾਨੀ ਜੀ।